ਦੇਖੋ ਵੀਰੋ, ਜੇ ਕਿਸੇ ਨੂੰ ਲੱਗਦਾ ਵੀ ਅਸੀਂ ਕਿਸੇ ਦੀ ਕੋਈ ਪਰਸਨਲ ਅਟੈਕ ਕਰ ਰਹੇ ਹਾਂ, ਵੀ ਤੁਸੀਂ ਇਹ ਪ੍ਰੋਗਰਾਮ ਕਿਉਂ ਕਰਦੇ ਹੋ, ਸਾਡਾ ਕੋਈ ਪਰਸਨਲ ਅਟੈਕ ਨਹੀਂ ਆ। ਪਰ ਤੁਸੀਂ ਪਰਸਨਲ ਅਟੈਕ ਜਦੋਂ ਸਾਡੇ ਗੁਰੂ ਤੇ ਕਰਦੇ ਹੋ, ਜਦੋਂ ਸਾਡੇ ਗੁਰੂ ਤੇ ਸਿੱਧਾ ਪਰਸਨਲ ਅਟੈਕ ਹੋ ਰਿਹਾ ਆ, ਵੀ ਇਹ ਸਟੇਜ ਤੋਂ ਬਹਿ ਕੇ ਉਹਦੇ ਅਰਥਾਂ ਦੇ ਹੀ ਅਨਰਥ ਕਰਕੇ ਸੁਣਾਏ ਜਾ ਰਹੇ ਆ, ਤੇ ਭਾਈ ਅਸੀਂ ਵੀ ਸਿੱਖ ਆ, ਸਾਨੂੰ ਵੀ ਕਸ਼ਟ ਹੁੰਦਾ ਆ, ਤੇ ਅਸੀਂ ਤਾਂ ਤੁਹਾਡੇ ਵਾਲਾ ਤਰੀਕਾ ਨਹੀਂ ਵਰਤਦੇ। ਅਸੀਂ ਤਾਂ ਬੜੇ ਸੱਭਿਅਕ ਤਰੀਕੇ ਨਾਲ ਕਹਿੰਦੇ ਆ ਵੀ ਬੈਠ ਕੇ ਵਿਚਾਰ ਕਰ ਲਈਏ। ਵੀਰ ਸੁਖਦੇਵ ਸਿੰਘ ਹੁਣੀ ਚੱਲ ਕੇ ਗਏ, ਐਡੀ ਦੂਰ ਇੰਨੇ ਮੀਲ ਚੱਲ ਕੇ ਗਏ। ਗੁਰਦੁਆਰੇ ਵਾਲੇ ਕਹਿੰਦੇ ਆ ਜਾਓ ਜੀ, ਤੁਹਾਨੂੰ ਬਿਠਾ ਦਿੰਦੇ ਆ, ਤੁਸੀਂ ਜਿਹੜੇ ਦੋ ਚਾਰ ਸਵਾਲ ਆ ਪੁੱਛ ਲਓ। ਸਵਾਲ ਤਾਂ ਬੇਸਿਕ ਜਿਹੀ ਸੀ ਆਹੀ ਜਿਹੜੀ ਉਹ ਗੱਲ ਕਰਦੇ ਆ ਵੀ ਇਹਦੇ ਅਰਥ ਕਰ ਦਿਓ, ਆ ਜਿਹੜੀ ਤੁਸੀਂ ਗੱਲ ਕੀਤੀ ਹੈ ਕਲੀਅਰ ਕਰ ਦਿਓ। ਤੇ ਉਹ ਪਤਾ ਨਹੀਂ ਉਹਨੂੰ ਕਾਹਦਾ ਡਰ ਮਾਰਦਾ ਵੀ ਜਿਵੇਂ ਅਸੀਂ ਕਰਦੇ ਸ਼ਾਇਦ ਇਦਾਂ ਹੀ ਦੂਜੇ ਕਰਨ ਆਏ, ਵੀ ਇਹ ਕੋਈ ਹਥਿਆਰ ਲੈ ਕੇ ਨਹੀਂ ਗਏ, ਕੋਈ ਕਿਰਪਾਨਾਂ ਲੈ ਕੇ ਨਹੀਂ ਗਏ, ਉਹ ਤਾਂ ਕਈ ਕੁਛ ਲੈ ਕੇ ਆਉਂਦੇ ਆ ਜਦੋਂ ਵਿਚਾਰ ਕਰਨ ਆਉਂਦੇ ਆ। ਤੇ ਥੋੜ੍ਹੇ ਜਿਹੇ ਬੰਦੇ ਗਏ ਸੀ, ਤੇ ਹੁਣ ਇਦਾਂ ਕੀਤਾ ਜਾ ਰਿਹਾ ਵੀ ਜਿਵੇਂ ਪਤਾ ਨਹੀਂ ਕੀ ਹੋ ਗਿਆ, ਇਹ ਭੱਜ ਗਏ। ਸ਼ਰੇਆਮ ਬੰਤਾ ਸਿੰਘ ਉਹਨਾਂ ਨੇ ਆਪਣੇ ਪ੍ਰੋਗਰਾਮ ਦੇ ਉੱਤੋਂ ਹੀ ਪਾਤਾ, ਆਪਣੇ ਉਹਦੇ ਤੋਂ ਹੀ ਵੀ ਭਾਈ ਫੇਸਬੁੱਕ ਦੇ ਉੱਤੇ ਹੀ ਵੀ ਭਾਈ ਇਹ ਭੱਜ ਗਏ, ਦੌੜ ਗਏ, ਆ ਜਾਓ ਜੇ ਵਿਚਾਰ ਕਰਨੀ ਫਲਾਣੇ ਥਾਂ ਤੇ।
ਫੇਸਬੁੱਕ ਤੇ
ਉਹ ਭਾਈ ਆਹ ਟੀਵੀ ਖੁੱਲ੍ਹਾ ਆ, ਤੁਹਾਨੂੰ ਬਾਰ-ਬਾਰ ਬੇਨਤੀ ਕਰੀ ਜਾਂਦੇ ਆ, ਬਾਰ-ਬਾਰ ਬੇਨਤੀ ਕਰੀ ਜਾਂਦੇ ਆ, ਤੁਸੀਂ ਸਾਨੂੰ ਟਾਈਮ ਦਿਓ, ਤੁਸੀਂ ਆਪਣੇ ਘਰ ਬੈਠ ਕੇ ਕਰੋ ਵਿਚਾਰ। ਜੇ ਤੁਹਾਨੂੰ ਡਰ ਆ ਵੀ ਕੋਈ ਇੱਥੇ ਲੜਾਈ ਹੋ ਜੂ ਜਾਂ ਕੋਈ ਗੱਲ ਹੋ ਜੂ, ਤੁਸੀਂ ਘਰ ਬੈਠ ਕੇ ਕਰੋ। ਤੁਹਾਡੇ ਦੋ ਚਾਰ ਸਵਾਲ ਸਾਡੇ ਹੋਊਗੇ, ਤੁਸੀਂ ਜਿੰਨੇ ਮਰਜ਼ੀ ਸਾਨੂੰ ਕਰ ਲਿਓ ਤੇ ਅਸੀਂ ਉਹਦਾ ਜਵਾਬ ਦਿਆਂਗੇ। ਪਰ ਉਹਨਾਂ ਦਾ ਜਵਾਬ ਤਾਂ ਦੇਣੇ ਪੈਣੇ ਆ। ਜੇ ਤੁਸੀਂ ਸਟੇਜਾਂ ਤੇ ਬੈਠ ਕੇ ਇਦਾਂ ਗੱਲਾਂ ਕਰਦੇ ਹੋ ਤਾਂ ਜਵਾਬ ਤਾਂ ਤੁਹਾਨੂੰ ਦੇਣੇ ਪੈਣੇ ਆ। ਹਾਂਜੀ ਭਾਜੀ, ਤੁਸੀਂ ਕਰੋ ਆਪਣਾ ਟਾਪਿਕ ਸ਼ੁਰੂ ਅੱਜ ਦਾ।
ਭਾਜੀ ਇੱਕ ਗੱਲ ਮੈਨੂੰ ਇਹਦਾ ਕਹਿ ਦਿੰਦੇ ਹੋ।
ਹਾਂਜੀ ਹਾਂਜੀ।
ਉਹ ਭਾਜੀ ਅਸੀਂ ਨਾ ਉੱਥੇ ਉਹਨਾਂ ਨੇ ਜੋ ਪੋਸਟ ਲਿਖੀ ਤੇ ਮੈਨੂੰ ਪੜ੍ਹ ਕੇ ਮੈਨੂੰ ਪੜ੍ਹ ਕੇ ਬਹੁਤ ਅਫਸੋਸ ਹੋਇਆ ਵੀ ਐਡੇ ਵੱਡੇ ਮਹਾਨ ਕਥਾਵਾਚਕ ਨੇ, ਸਟੇਜ ਤੋਂ ਬੋਲਦੇ ਨੇ, ਪਰ ਇਹ ਕੀ ਲਿਖ ਰਹੇ ਨੇ, ਝੂਠ ਕਿਉਂ ਲਿਖ ਰਹੇ ਆ। ਭਾਈ ਅਸੀਂ ਨਾ ਉੱਪਰਲੀ ਪਾਰਕਿੰਗ ਲਾਟ 'ਚ ਖੜੇ ਸੀ ਤੇ ਮੈਂ ਆਪਣੇ ਸਾਡੀ ਗੱਡੀ ਥੱਲੇ ਪਾਰਕਿੰਗ ਲਾਟ ਸੀ, ਮੈਂ ਆਪਣੇ ਬੇਟੇ ਨੂੰ ਕਿਹਾ ਵੀ ਗੱਡੀ ਲੈ ਆ। ਉਹ ਕੁਦਰਤੀ ਕਿਤੇ ਉਹਨਾਂ ਦੀ ਵੀ ਗੱਡੀ ਉੱਥੇ ਖੜੀ ਸੀ। ਉਹ ਉਹ ਮੈਨੂੰ ਕਮੇਟੀ ਵਾਲੇ ਕਹਿੰਦੇ ਵੀ ਉਹ ਗੱਡੀ ਲੈ ਕੇ ਉੱਪਰ ਨੂੰ ਆਉਣ ਲੱਗਾ ਤੇ ਕਮੇਟੀ ਵਾਲੇ ਕਹਿੰਦੇ ਨਹੀਂ ਯਾਰ ਇੱਥੇ ਨਾ ਆਇਓ, ਇੱਥੇ ਬੰਤਾ ਸਿੰਘ ਨੇ ਆਉਣਾ ਹੈ। ਮੈਂ ਆਪਣੇ ਬੇਟੇ ਨੂੰ ਉਸ ਵੇਲੇ ਫੋਨ ਕੀਤਾ, ਭਾਈ ਥੱਲੇ ਆ ਜਾ ਯਾਰ। ਉਹ ਇੰਨੀ ਗੱਲ ਨੂੰ ਇਹ ਕਹਿ ਰਿਹਾ ਵੀ ਬੰਦੇ ਮਗਰ ਆਏ ਤੇ ਸਾਨੂੰ ਵੇਖ ਕੇ ਡਰ ਕੇ ਦੌੜ ਗਏ। ਮੈਨੂੰ ਅਫਸੋਸ ਹੈ ਭਾਈ ਬੰਤਾ ਸਿੰਘ ਇਸ ਗੱਲ ਤੇ। ਅਸੀਂ ਕਮੇਟੀ ਨਾਲ ਬਚਨ ਕੀਤਾ ਸੀ ਵੀ ਕਮੇਟੀ ਦੀ ਇਜਾਜ਼ਤ ਤੋਂ ਬਿਨਾਂ ਅਸੀਂ ਕੁਝ ਨਹੀਂ ਆਖਣਾ, ਨਾ ਪੁੱਛਣਾ ਤੇ ਨਾ ਦੱਸਣਾ। ਮਿਹਰਬਾਨੀ। ਚਲੋ ਖੈਰ ਭਾਜੀ ਬਹੁਤ ਹੋ ਗਿਆ।